ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਅਸੀਂ ਦੂਜਾ ਗੇੜਾ ਭਰਨ ਆਏ ਸੀ ਗੱਡੀ ਦਾ ਜਲੰਧਰ ਲਈ ਜਿੰਮ ਦਾ ਸਮਾਨ। ਅਜੇ ਗੱਡੀ ਲੋਡ ਹੋਣੀ ਆ, ਫਿਰ ਦੇਖਦੇ ਆ ਲੋਡ ਹੁੰਦੀ ਆ ਕਦ ਕੁ ਹੁੰਦੀ ਆ। ਹਾਂ ਵੀ ਲੈ ਵੀ ਗੱਡੀ ਲੋਡ ਹੋਣ ਲੱਗ ਗਈ। ਦੇਖ ਲਓ ਮਿੱਤਰੋ, ਉਧਰ ਪਰਲਾ ਪੈਂਦੀਆਂ। ਚੱਲ ਟਰੱਕ ਫੜਾ ਰੱਸਾ, ਤੈਨੂੰ ਫੜਾਉਣਾ ਰੋਏ ਹੈਂ। ਚੱਲ ਚੱਲ, ਬਸ ਸਿੱਧਾ ਕਰ ਦੇ, ਸਿੱਧਾ ਕਰ ਦੇ, ਸਿੱਧਾ। ਹਾਂ ਚੱਲ ਖਿੱਚ, ਚੱਲ। ਅਸੀਂ ਜਾ ਰਹੇ ਹਾਂ ਲੁਧਿਆਣਾ ਬਾਈਪਾਸ, ਬਾਈਪਾਸ ਹੋ ਕੇ ਜਲੰਧਰ ਬਾਈਪਾਸ। ਦੇਖਦੇ ਹਾਂ ਅੱਗੇ ਕੀ ਬਣਦਾ। ਬਹੁਤ ਆ ਗਰਮੀ ਬਹੁਤ ਆ। ਇਹ ਦੇਖਦੇ ਹਾਂ ਬਈ। ਲੈ ਵੀ ਰੱਸੇ ਤਰਪਾਲਾਂ ਖੋਲ੍ਹ ਤੇ ਗੱਡੀ ਖਾਲੀ ਹੋਣ ਲੱਗ ਗਈ। ਖਾਲੀ ਕਰਕੇ ਪਹੁੰਚ ਪੂੰਚ ਲੈ ਕੇ ਦੇਖਦੇ ਹਾਂ। ਹਜੇ ਤਾਂ ਨੋ Entry ਆ, ਨੋ Entry ਤੋਂ ਦੇਖਦੇ ਹਾਂ ਵੀ ਦਿਨੇ ਨਿਕਲਾਂਗੇ ਜਾਂ ਰਾਤ ਨੂੰ ਨਿਕਲਣਾ ਪਊ। ਧੰਨਵਾਦ।